ਕਮਰੇ ਸ਼ੁਰੂ ਕੀਤੇ ਤੇ ਸੱਟ ਲੱਗ ਗਈ, ਬਾਅਦ ਚ ਉੱਥੇ ਹੀ ਕੰਮ ਅੜ ਗਿਆ, ਬਾਅਦ ਚ ਨਹੀਂ।
ਮਨ ਨੂੰ ਬਹੁਤ ਦੁੱਖ ਆ ਜੀ, ਮਨ ਨੂੰ ਵੇਖ ਲਓ, ਦੁੱਖ ਨੂੰ ਦੁੱਖ ਹੀ ਆ ਜੀ। 9 ਸਾਲ ਹੋ ਗਏ ਲਗਾਤਾਰ ਬੈੱਡ ਰੈਸਟ ਹੀ ਆ ਜੀ।
ਜੀ ਜੀ।
ਮੈਂ ਇਦਾਂ ਤੁਰਿਆ ਜਾਂਦਾ ਸੀਗਾ ਠੇਡਾ ਲੱਗ ਕੇ ਹੀ ਡਿੱਗ ਪਿਆ।
ਜੀ। ਅੱਛਾ ਜੀ।
ਠੇਡਾ ਲੱਗ ਕੇ ਡਿੱਗਣ ਕਾਰਨ ਮੇਰੇ ਪੰਜ ਮਣਕੇ ਡੈਮੇਜ ਹੋ ਗਏ ਆ, ਪੰਜਾਂ ਥਾਵਾਂ ਤੋਂ ਨਾੜਾਂ ਬਲੌਕ ਹੋ ਗਈਆਂ। ਮੇਰਾ ਸਰੀਰ ਬਿਲਕੁਲ ਡੈੱਡ ਹੋ ਗਿਆ ਸੀਗਾ। ਕੁਛ ਨਹੀਂ ਕਰ ਸਕਦਾ, ਨਾ ਪਰਨਾ ਬੰਨ੍ਹ ਸਕਦਾ, ਨਾ ਆਪਦਾ ਦਾੜਾ ਹੀ ਸਵਾਰ ਸਕਦਾ ਹਾਂ, ਨਾ ਲੈਟਰਿੰਗ, ਨਾ ਬਾਥਰੂਮ, ਕਿਤੇ ਨਹੀਂ ਜਾ ਸਕਦਾ। ਮੈਨੂੰ ਦੋ ਜਣੇ ਹੀ ਇੱਧਰ ਨੂੰ ਪਾਸਾ ਵਟਾਉਂਦੇ ਸੀ, ਦੋ ਜਣੇ ਹੀ ਇੱਧਰ ਨੂੰ ਪਾਸਾ ਵਟਾਉਂਦੇ। ਹਾਲਾਤ ਘਰ ਦੇ ਬਹੁਤ ਮਾੜੇ ਆ ਜੀ, ਵੇਖ ਲਓ ਹਾਲਾਤ ਸਾਡੇ। ਬਾਕੀ ਮੈਂ ਢੋਲਕ ਤਬਲਾ ਵਜਾਉਣਾ ਸਾਂ, ਆਪਦਾ ਬੱਚੇ ਪਰਿਵਾਰ ਫੈਮਿਲੀ ਚਲਾਉਣਾ ਹਾਂ ਮਾੜੀ ਚੰਗੀ। ਕੋਈ ਸਰਕਾਰ ਨੇ ਨਹੀਂ ਸਾਡੀ, ਕਿਸੇ ਨੇ।
ਲੈਣ ਤਾਂ ਆਉਂਦੇ ਹੀ ਹੋਣ।
ਵੋਟਾਂ ਲੈਣ ਤੇ ਵਾਧੂ ਆਉਂਦੇ ਆ ਜੀ।
ਅੱਛਾ ਜੀ।
ਕਿਸੇ ਮੈਂਬਰ ਨੇ, ਕਿਸੇ ਸਰਪੰਚ ਨੇ ਕੋਈ ਸਾਡੀ ਸਹਾਇਤਾ ਨਹੀਂ ਕੀਤੀ, ਕਿਸੇ ਸਰਕਾਰ ਨੇ, ਕਿਸੇ ਐਮਐਲਏ ਨੇ ਸਾਡੀ ਕੋਈ ਸਹਾਇਤਾ ਨਹੀਂ ਕੀਤੀ। ਇੱਕ ਸਰਕਾਰੀ ਕੋਠਾ ਸਾਡਾ ਗਰੀਬਾਂ ਦਾ ਆਇਆ, ਅੱਜ ਤੱਕ ਉਹ ਵੀ ਨਹੀਂ ਉਹਨਾਂ ਨੇ ਪਾ ਕੇ ਦਿੱਤਾ।
ਅੱਛਾ ਜੀ।
ਹਾਂਜੀ, ਉਹ ਵੀ ਪਿੰਡ ਦੇ ਵਿੱਚ ਲਾਗਤਬਾਜ਼ੀ ਆ, ਲਾਗਤਬਾਜ਼ੀ ਨਾਲ ਸਾਡਾ ਉਹ ਵੀ ਨਹੀਂ ਪੈਣ ਤਾ। ਚਾਰ ਮੇਰੀਆਂ ਬੇਟੀਆਂ ਵਾ, ਇੱਕ ਮੇਰਾ ਬੇਟਾ ਵਾ, ਉਹਦੀ ਵੀ ਨਿਗਾਹ ਬਹੁਤ ਘੱਟ ਆ। ਉਹ ਵੀ ਡਾਕਟਰਾਂ ਨੂੰ, ਮੈਡਮਾਂ ਨੇ ਚੈੱਕ ਕਰਵਾਈ ਉਹਦੀ ਨਿਗਾਹ, ਉਹ ਵੀ ਡਾਕਟਰ ਕਹਿੰਦੇ ਵੀ ਇਹਨੂੰ 3.5 ਨੰਬਰ ਦੀ ਐਨਕ ਲੱਗਣੀ ਆ ਤੇ ਇਹਨੂੰ ਐਨਕ ਲਵਾਓ, ਤੇ ਸਾਡੇ ਤੋਂ ਤੇ ਐਨਕ ਲਵਾਉਣ ਜੋਗੇ ਵੀ ਪੈਸੇ ਨਹੀਂ ਹੈਗੇ।
ਦੋਸਤੋ, ਸਮੇਂ-ਸਮੇਂ ਤੇ ਬਦਲਾਵ ਦੀਆਂ ਸਰਕਾਰਾਂ ਤਾਂ ਬਣੀਆਂ, ਪਰ ਨਹੀਂ ਬਦਲੀ ਲੋਕਾਂ ਦੀ ਕਿਸਮਤ। ਸਰਕਾਰਾਂ ਬਦਲੀਆਂ ਜ਼ਰੂਰ ਨੇ, ਪਰ ਲੋਕਾਂ ਦੀ ਕਿਸਮਤ ਨਹੀਂ ਬਦਲੀ। ਤਸਵੀਰਾਂ ਇਸ ਗੁਰਸਿੱਖ ਦੀਆਂ ਤੁਸੀਂ ਵੇਖ ਸਕਦੇ ਹੋ। ਪਿਛਲੇ 9 ਸਾਲ ਤੋਂ ਜਿਹੜਾ ਮੰਜੇ ਤੇ ਹੈ, ਇੱਕ ਕੋਠੇ ਤੇ ਛੱਤ ਹੈਗੀ, ਦੋ ਕੋਠਿਆਂ ਤੇ ਛੱਤ ਹੀ ਹੈ ਨਹੀਂ, ਅਤੇ ਪਤਨੀ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਕੇ ਜਿਹੜਾ ਹੈ ਉਹ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਨੇ। ਧੀਆਂ ਨੇ ਵਿਆਹੁਣ ਵਾਲੀਆਂ, ਪਰ ਘਰ ਦੇ ਹਾਲਾਤ ਤਸਵੀਰਾਂ ਬਿਆਨ ਕਰ ਰਹੀਆਂ ਨੇ। ਆਹ ਹਾਲਾਤ ਨੇ ਉਸ ਗੁਰਸਿੱਖ ਪਰਿਵਾਰ ਦੇ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲਾਤ ਨੇ, ਸਾਰਾ ਆਪਣੇ ਬਾਰੇ ਦੱਸਿਓ, ਨਾਮ ਦੱਸਿਓ, ਕਿਹੜਾ ਇਲਾਕਾ ਹੈ ਤੇ ਕੀ ਗੱਲਬਾਤ ਹੋਈ, ਤੁਸੀਂ ਕਿੰਨੇ ਸਮੇਂ ਤੋਂ ਮੰਜੇ ਤੇ ਜੇ?
ਵਾਹਿਗੁਰੂ ਜੀ, ਮੈਨੂੰ 9 ਸਾਲ ਹੋ ਗਏ ਲਗਾਤਾਰ ਬੈੱਡ ਰੈਸਟ ਹੀ ਆ ਜੀ।
ਜੀ ਜੀ।
ਮੈਂ ਇਦਾਂ ਤੁਰਿਆ ਜਾਂਦਾ ਸੀਗਾ ਠੇਡਾ ਲੱਗ ਕੇ ਹੀ ਡਿੱਗ ਪਿਆ।
ਜੀ।
ਅੱਛਾ ਜੀ।
ਠੇਡਾ ਲੱਗ ਕੇ ਡਿੱਗਣ ਕਾਰਨ ਮੇਰੇ ਪੰਜ ਮਣਕੇ ਡੈਮੇਜ ਹੋ ਗਏ ਆ, ਪੰਜਾਂ ਥਾਵਾਂ ਤੋਂ ਨਾੜਾਂ ਬਲੌਕ ਹੋ ਗਈਆਂ। ਮੇਰਾ ਸਰੀਰ ਬਿਲਕੁਲ ਡੈੱਡ ਹੋ ਗਿਆ ਸੀਗਾ, ਸਾਹ ਹੀ ਚੱਲਦੇ ਸੀ, ਜਿਹਨੂੰ ਡੈੱਡ ਬਾਡੀ ਕਹਿ ਦਿੰਦੇ ਆ ਜੀ, ਮੇਰੀ ਡੈੱਡ ਬਾਡੀ ਹੋ ਗਈ ਸੀ।
ਅੱਛਾ ਜੀ।
ਸਿਰਫ ਪਾਤਸ਼ਾਹ ਦੀ ਕਿਰਪਾ ਨਾਲ ਮੇਰੇ ਸਵਾਸ ਹੀ ਚੱਲਦੇ ਸੀ, ਹੋਰ ਮੈਂ ਕੁਛ ਨਹੀਂ ਕਰ ਸਕਦਾ, ਨਾ ਪਰਨਾ ਬੰਨ੍ਹ ਸਕਦਾ, ਨਾ ਆਪਦਾ ਦਾੜ੍ਹਾ ਹੀ ਸਵਾਰ ਸਕਦਾ ਹਾਂ, ਨਾ ਲੈਟਰਿੰਗ, ਨਾ ਬਾਥਰੂਮ, ਕਿਤੇ ਨਹੀਂ ਜਾ ਸਕਦਾ। ਮੈਨੂੰ ਦੋ ਜਣੇ ਹੀ ਇੱਧਰ ਨੂੰ ਪਾਸਾ ਵਟਾਉਂਦੇ ਸੀ, ਦੋ ਜਣੇ ਹੀ ਇੱਧਰ ਨੂੰ ਪਾਸਾ ਵਟਾਉਂਦੇ ਸੀ।
ਹਾਂਜੀ।
ਹਾਲਾਤ ਘਰ ਦੇ ਬਹੁਤ ਮਾੜੇ ਆ ਜੀ, ਵੇਖ ਲਓ ਹਾਲਾਤ ਸਾਡੇ। ਬਾਕੀ ਮੈਂ ਢੋਲਕ ਤਬਲਾ ਵਜਾਉਣਾ ਸਾਂ, ਆਪਦਾ ਬੱਚੇ ਪਰਿਵਾਰ ਫੈਮਿਲੀ ਚਲਾਉਣਾ ਹਾਂ ਮਾੜੀ ਚੰਗੀ। ਹਾਂਜੀ, ਕਦੀ ਕਿਸੇ ਨਾਲ, ਕਦੀ ਰਾਗੀ ਨਾਲ ਚੱਲ ਜਾਣਾ, ਕਿਸੇ ਕਲਾਕਾਰ ਨਾਲ ਚੱਲ ਜਾਣਾ, ਨਿੱਕੇ ਮੋਟੇ ਕਲਾਕਾਰ ਨਾਲ 400-500 ਰੁਪਈਆ ਲੈ ਆਉਣਾ। ਤੇ ਜਿਉਂ ਸੱਟ ਲੱਗੀ, ਉਸ ਤੋਂ ਬਾਅਦ ਤੇ ਮੇਰੇ ਤੋਂ ਕੰਮ ਕੋਈ ਨਹੀਂ ਹੋਇਆ ਜੀ। ਹੁਣ ਮੇਰੇ ਘਰ ਦੀ ਆ ਵਿਚਾਰੀ, ਇਹ ਕਦੀ ਕਿਸੇ ਦੇ ਘਰ, ਕਦੀ ਕਿਤੇ ਉਹ ਮੰਗਦੀ, ਕਦੀ ਕਿਤੇ ਉਹ। ਚਲੋ ਸਾਡਾ ਮਾੜਾ ਚੰਗਾ ਗੁਜ਼ਾਰਾ ਸਾਨੂੰ ਲਿਆਣ ਕੇ ਚੋਗ ਚੁਗਾਉਂਦੀ ਆ।
ਮਨ ਨੂੰ ਕਿੰਨਾ ਕੁ ਦੁੱਖ ਹੁੰਦਾ?
ਮਨ ਨੂੰ ਬਹੁਤ ਦੁੱਖ ਆ ਜੀ, ਮਨ ਨੂੰ ਵੇਖ ਲਓ, ਦੁੱਖ ਨੂੰ ਦੁੱਖ ਹੀ ਆ ਜੀ।
ਗੁਰਸਿੱਖ ਭਰਾ ਇੰਨੇ ਲੰਗਰ ਲਾਉਂਦੇ ਨੇ, ਕਦੀ ਕੋਈ ਸੰਸਥਾ ਤੁਹਾਡੇ ਕੋਲ ਪਹੁੰਚੀ? ਤੁਸੀਂ ਕਿਸੇ ਕੋਲ ਪਹੁੰਚੇ?
ਨਹੀਂ ਜੀ, ਅਸੀਂ ਵੀ ਨਹੀਂ ਕਿਸੇ ਕੋਲ ਪਹੁੰਚੇ, ਨਾ ਸਾਡੇ ਕੋਲ ਕੋਈ ਪਹੁੰਚਿਆ। ਹਾਂਜੀ।
ਅੱਛਾ ਜੀ। ਕੀ ਸਹਾਇਤਾ ਹੋਣੀ ਚਾਹੀਦੀ, ਕਿਵੇਂ ਦੀ ਮਦਦ
ਸਹਾਇਤਾ ਅਸੀਂ ਇਹੀ ਤਰਲਾ ਹੀ ਆ ਜੀ ਸਾਡੇ ਤੇ, ਅਸੀਂ ਤੇ ਮਿੰਨਤ ਹੀ ਕਰਦੇ ਆ ਸਾਰੇ ਭਰਾਵਾਂ ਗਾੜੀ ਵੀ ਸਾਡੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਸਰਕਾਰ ਨੇ ਨਹੀਂ ਕੋਈ ਮਦਦ ਕੀਤੀ ਤੁਹਾਡੀ?
ਕੋਈ ਸਰਕਾਰ ਨੇ ਨਹੀਂ ਸਾਡੀ, ਕਿਸੇ ਨੇ।
ਲੈਣ ਤਾਂ ਆਉਂਦੇ ਹੀ ਹੋਣਗੇ।
ਵੋਟਾਂ ਲੈਣ ਤੇ ਵਾਧੂ ਆਉਂਦੇ ਆ ਜੀ।
ਅੱਛਾ ਜੀ।
ਕਿਸੇ ਮੈਂਬਰ ਨੇ, ਕਿਸੇ ਸਰਪੰਚ ਨੇ ਕੋਈ ਸਾਡੀ ਸਹਾਇਤਾ ਨਹੀਂ ਕੀਤੀ, ਕਿਸੇ ਸਰਕਾਰ ਨੇ, ਕਿਸੇ ਐਮਐਲਏ ਨੇ ਸਾਡੀ ਕੋਈ ਸਹਾਇਤਾ ਨਹੀਂ ਕੀਤੀ।
ਅੱਛਾ ਜੀ।
ਇੱਕ ਸਰਕਾਰੀ ਕੋਠਾ ਸਾਡਾ ਗਰੀਬਾਂ ਦਾ ਆਇਆ, ਅੱਜ ਤੱਕ ਉਹ ਵੀ ਨਹੀਂ ਉਹਨਾਂ ਨੇ ਪਾ ਕੇ ਦਿੱਤਾ।
ਅੱਛਾ ਜੀ।
ਹਾਂਜੀ, ਉਹ ਵੀ ਪਿੰਡ ਦੇ ਵਿੱਚ ਲਾਗਤਬਾਜ਼ੀ ਆ, ਲਾਗਤਬਾਜ਼ੀ ਨਾਲ ਸਾਡਾ ਉਹ ਵੀ ਨਹੀਂ ਪੈਣ ਤਾ।
ਅੱਛਾ ਜੀ।
ਹਾਂਜੀ, ਤੇ ਅਸੀਂ ਤੇ ਭੈਣ ਭਰਾਵਾਂ ਗਾੜੀ ਇਹੀ ਅਰਦਾਸ ਬੇਨਤੀ ਕਰਦੇ ਆ ਕਿ ਸਾਡੀ ਗਰੀਬਾਂ ਦੀ ਬਾਂਹ ਫੜੀ ਜਾਵੇ। ਸਾਨੂੰ ਵੱਧ ਤੋਂ ਵੱਧ ਜਿੰਨਾ ਵੀ ਸਹਿਯੋਗ ਦੇ ਸਕਦੇ ਜੇ ਗਰੀਬ ਪਰਿਵਾਰ ਨੂੰ ਦਿਓ। ਚਾਰ ਮੇਰੀਆਂ ਬੇਟੀਆਂ ਵਾ, ਇੱਕ ਮੇਰਾ ਬੇਟਾ ਵਾ, ਉਹਦੀ ਵੀ ਨਿਗਾਹ ਬਹੁਤ ਘੱਟ ਆ। ਉਹ ਵੀ ਡਾਕਟਰਾਂ ਨੂੰ, ਮੈਡਮਾਂ ਨੇ ਚੈੱਕ ਕਰਵਾਈ ਉਹਦੀ ਨਿਗਾਹ, ਉਹ ਵੀ ਡਾਕਟਰ ਕਹਿੰਦੇ ਵੀ ਇਹਨੂੰ 3.5 ਨੰਬਰ ਦੀ ਐਨਕ ਲੱਗਣੀ ਆ ਤੇ ਇਹਨੂੰ ਐਨਕ ਲਵਾਓ, ਤੇ ਸਾਡੇ ਤੋਂ ਤੇ ਐਨਕ ਲਵਾਉਣ ਜੋਗੇ ਵੀ ਪੈਸੇ ਨਹੀਂ ਹੈਗੇ। ਆ ਮੇਰੀ ਬੇਟੀ ਪੜ੍ਹਦੀ।
ਰਿਸ਼ਤੇਦਾਰ ਆਇਆ ਕੋਈ, ਬੌੜਿਆ ਤੁਹਾਡੇ ਕੋਈ ਰਿਸ਼ਤੇਦਾਰ?
ਰਿਸ਼ਤੇਦਾਰ ਭੈਣ ਭਰਾ ਚਲੋ ਮਾੜੇ ਚੰਗੇ ਆ, ਆਪੋ ਆਪਣੇ ਘਰਾਂ 'ਚ ਤੁਹਾਨੂੰ ਪਤਾ ਹੀ ਆ, ਗਰੀਬਾਂ ਘਰਾਂ 'ਚ ਕੀ ਆ, ਕੋਈ 100 ਦੇ ਜੂ, ਕੋਈ 200 ਦੇ ਜੂ, ਵੱਧ ਤੋਂ ਵੱਧ ਕੋਈ ਕੀ ਦੇਊ ਸਾਨੂੰ। ਆਪੋ ਆਪਣੇ ਘਰਾਂ ਦੇ ਲੋਕਾਂ ਦੇ ਗੁਜ਼ਾਰੇ ਚੱਲਦੇ। ਹਾਂਜੀ।
ਭੈਣਾ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਨਪ੍ਰੀਤ ਕੌਰ ਹੈ।
ਤੇ ਕੀ ਹਾਲਾਤ ਨੇ ਪਰਿਵਾਰ ਦੇ?
ਹਾਲਾਤ ਬਹੁਤ ਮਾੜੇ ਵੀਰ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਘਰਾਂ ਦਾ ਕੰਮ ਕਰਦੇ ਤੁਸੀਂ?
ਚੌਂ ਘਰਾਂ ਦਾ ਕਰਦੇ ਸਰ।
ਉਸ ਦੇ ਨਾਲ ਘਰ ਦਾ ਗੁਜ਼ਾਰਾ ਹੋ ਜਾਂਦਾ?
ਕਰਨਾ ਹੀ ਪੈਣਾ ਸਰ।
ਅੱਛਾ ਜੀ।
ਕੀ ਕਰੀਏ ਹੁਣ, ਇਹਨਾਂ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ।
ਨਾ ਆਪਾਂ ਬੱਚੇ ਨੂੰ ਕਹਿ ਸਕਦੇ, ਉਹ ਵੀ ਛੋਟਾ। ਕਿਸੇ ਨੂੰ ਨਹੀਂ।
ਬੇਟੀਆਂ ਕਿੰਨੀਆਂ ਨੇ?
ਚਾਰ।
ਵਿਆਹੁਣ ਵਾਲੀਆਂ?
ਦੋ ਵਿਆਹੀਆਂ, ਦੋ ਵਿਆਹੁਣ, ਇੱਕ ਨਾਨਕਿਆਂ ਨੂੰ ਦਿੱਤੀ, ਇੱਕ ਮੇਰੇ ਕੋਲ।
ਇੱਕ ਕੋਠੇ ਤੇ ਛੱਤ ਨਹੀਂ, ਦੂਸਰਿਆਂ ਦੇ ਛੱਤ ਹੈ, ਕਿਵੇਂ?
ਨਹੀਂ ਸਰ, ਉਹ ਪਏ ਹੀ ਨਹੀਂ। ਉਹ ਜਦੋਂ ਇਹ ਕਮਰੇ ਸ਼ੁਰੂ ਕੀਤੇ ਤੇ ਸੱਟ ਲੱਗ ਗਈ, ਬਾਅਦ ਚ ਉੱਥੇ ਹੀ ਕੰਮ ਅੜ ਗਿਆ।
ਅੱਛਾ ਜੀ।
ਬਾਅਦ ਚ ਨਹੀਂ। ਭੈਣ ਭਰਾਵਾਂ ਤੋਂ ਰਿਸ਼ਤੇਦਾਰ ਠੱਗ ਠਗਾ ਕੇ।
ਜਿਹੜੇ ਵੋਟਾਂ ਮੰਗਣ ਆਉਂਦੇ, ਉਹ ਕਹਿੰਦੇ ਅਸੀਂ ਗਰੀਬਾਂ ਦੀ ਬਹੁਤ ਸਹਾਇਤਾ ਕਰਦੇ, ਕੋਈ ਕੀਤੀ ਉਹਨਾਂ ਨੇ ਤੁਹਾਡੀ?
ਨਹੀਂ, ਕਿਸੇ ਨੇ ਨਹੀਂ ਕੀਤੀ। ਸਾਡਾ ਸਰਕਾਰੀ ਕਮਰਾ ਆ ਭਾਜੀ, ਸਾਡਾ ਹੀ ਸਰਪੰਚ ਆ, ਉਹਨਾਂ ਨਹੀਂ ਉਹਦੀ ਚੱਲਣ ਦਿੱਤੀ।
ਅੱਛਾ ਜੀ।
ਉਹਨਾਂ ਪਿੰਡ ਵਾਲਿਆਂ ਨੇ ਆਪਣੀ ਚਲਾਈ ਹੈ, ਨਹੀਂ ਪੈਣ ਦਿੱਤੇ ਸਾਡੇ।
ਅੱਛਾ ਜੀ।
ਹਾਂਜੀ।
ਕੋਈ ਰਿਸ਼ਤੇਦਾਰ ਬੌੜਿਆ ਜੇ
ਬੋੜਿਆ, ਪਿੰਡ 'ਚ ਮੁੰਡਾ ਤਰਸੇਮ ਆ, ਉਹਨੇ ਬਹੁਤ ਮਦਦ ਕੀਤੀ ਹੈ, ਪਰ ਰੋਜ਼ ਕੌਣ ਕਰਦਾ? ਰੋਜ਼ ਕੌਣ ਹੀ ਨਹੀਂ ਕਰਦਾ ਆਪਣੀ ਮਦਦ।
ਅੱਛਾ ਜੀ।
ਇੱਕ ਦਿਨ ਦਾ ਹੋਵੇ ਸਰ ਕੋਈ ਦੇ ਦੇ, ਰੋਜ਼ ਕੌਣ ਦਿੰਦਾ?
ਤੇ ਫਿਰ 9 ਸਾਲ ਤੋਂ ਮੰਜੇ ਤੇ, ਫਿਰ ਤੁਸੀਂ ਸਾਂਭਦੇ ਇਹਨਾਂ ਨੂੰ?
ਸਰ, ਹਾਂ, ਮੈਂ
ਨਾਲੇ ਘਰਾਂ ਦਾ ਕੰਮ ਕਰਦੇ। ਸਹੀ। ਕਿਵੇਂ ਦੀ ਮਦਦ ਤੁਹਾਡੀ ਕੋਈ ਵੀਰ ਕਰਦੇ ਵੀ ਜਿਹੜਾ, ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਇਹੀ ਮਦਦ ਕਰਨਾ ਚਾਹੁੰਦੇ ਵੀ ਸਾਡਾ ਘਰ ਬੂਹਾ ਬਣ ਜੇ ਵਧੀਆ, ਬੱਚੇ ਦੀ ਨਿਗਾਹ ਸਹੀ ਹੋ ਜੇ, ਇਹ ਵਾਲੇ ਵੀ ਠੀਕ ਹੋ ਜਾਣ। ਕੋਈ ਇਹਨਾਂ ਨੂੰ ਸਾਧਨ ਲੈ ਕੇ ਦਿੱਤਾ ਜਾਵੇ ਜਿਹੜਾ ਆਪਣਾ ਇਹ ਚਲਾ ਕੇ ਘਰ ਦਾ ਗੁਜ਼ਾਰਾ ਕਰ ਸਕੇ।
ਬਾਬਾ ਜੀ, ਆਪਣਾ ਫੋਨ ਨੰਬਰ ਜਿਹੜਾ ਬੋਲ ਦਿਓ ਤਾਂ ਜੋ ਕੋਈ ਤੁਹਾਡੀ ਮਦਦ ਹੋ ਸਕੇ।
ਵਾਹਿਗੁਰੂ ਜੀ, ਨੰਬਰ ਹੈਗਾ 98723 61126।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ।
98723 61126।
ਧੰਨਵਾਦ।